ਸਤਿ ਸ਼੍ਰੀ ਅਕਾਲ। ਸਪੋਕਸਮੈਨ ਟੀਵੀ ਦੇ ਸਾਰੇ ਦਰਸ਼ਕਾਂ ਦਾ ਹਰਜੋਤ ਕੌਰ ਵੱਲੋਂ ਸਪੋਕਸਮੈਨ ਸੁਰਖ਼ੀਆਂ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। Rozana Spokesman ਅਖਬਾਰ ਦੀਆਂ ਸੁਰਖੀਆਂ ਤੇ ਅਸੀਂ ਅੱਜ ਰੋਜ਼ ਦੀ ਤਰ੍ਹਾਂ ਝਾਤ ਪਾਉਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਪੰਨਾ ਨੰਬਰ 1। ਬਰਤਾਨਵੀ ਸੰਸਦ ਨੇੜੇ ਹੋਏ ਹਮਲੇ ਦਾ ਮਾਮਲਾ, ਜ਼ਿੰਮੇਵਾਰੀ ਇਸਲਾਮਿਕ ਸਟੇਟ ਨੇ ਲਈ ਹੈ। 8 ਸ਼ੱਕੀ ਗ੍ਰਿਫਤਾਰ, ਹਮਲਾਵਰ ਸਮੇਤ 4 ਜਣਿਆਂ ਦੀ ਮੌਤ। ਇਹ ਖਬਰ ਅੱਜ ਪਹਿਲੇ ਪੰਨੇ ਤੇ ਹੈ। ਤੇ ਉਧਰ ਦੇਸ਼ ਦੇ ਸਭ ਤੋਂ ਉੱਚੇ ਤਿਰੰਗੇ ਵਿੱਚ ਜੋ ਕੱਪੜਾ ਲੱਗਿਆ ਸੀ, ਉਹ ਫਿਰ ਪਾਟ ਗਿਆ। 6 ਫੁੱਟ ਤੋਂ ਵੀ ਵੱਧ ਨੁਕਸਾਨਿਆ ਗਿਆ ਝੰਡਾ। ਤੇ ਉਧਰ ਦਿੱਲੀ ਨਗਰ ਨਿਗਮ ਚੋਣਾਂ 'ਚ Congress ਦੇ ਸਟਾਰ ਪ੍ਰਚਾਰਕ ਹੋਣਗੇ ਕੈਪਟਨ ਅਮਰਿੰਦਰ ਸਿੰਘ। ਤੇ ਉਧਰ ਪ੍ਰਧਾਨ ਮੰਤਰੀ ਵੱਲੋਂ ਨੀਤੀ ਆਯੋਗ ਨੂੰ ਦਿੱਤੇ ਨਿਰਦੇਸ਼ਾਂ ਦਾ ਕੈਪਟਨ ਅਮਰਿੰਦਰ ਸਿੰਘ ਨੇ ਸਵਾਗਤ ਕੀਤਾ ਹੈ। ਚੋਣ ਜ਼ਾਬਤੇ ਤੋਂ 4 ਦਿਨ ਪਹਿਲਾਂ ਵੰਡੇ ਕਰੋੜ ਰੁਪਏ ਕੀਤੇ ਜਾਣਗੇ ਵਾਪਸ। ਇਸੇ ਪੰਨੇ ਦੀ ਇੱਕ ਹੋਰ ਸੁਰਖੀ ਹੈ ਵਿੱਤ ਮੰਤਰੀ ਮਨਪ੍ਰੀਤ badal ਨੂੰ ਲੈ ਕੇ, ਕਿਉਂਕਿ ਉਹਨਾਂ ਨੇ ਦੋਰਾਹਾ 'ਚ ਪੁਲਿਸ ਦਾ ਸਟਿੰਗ ਆਪਰੇਸ਼ਨ ਕੀਤਾ, ਜਿਸ ਦੀ ਵੀਡੀਓ ਹਰ ਥਾਂ ਵਾਇਰਲ ਹੈ। ਸੋ ਅੱਗੇ ਜੋ ਹੈ ਪੰਨਾ ਨੰਬਰ 3 ਦੀ ਸੁਰਖੀ ਕਹਿੰਦੀ ਹੈ ਕਿ ਸਰਹੱਦੀ ਖੇਤਰ ਦੀ ਤਰੱਕੀ ਤੇ ਰੁਜ਼ਗਾਰ ਪੈਦਾ ਕਰਨ ਲਈ ਪੂਰਾ ਜ਼ੋਰ ਲਾ ਦਿਆਂਗੇ। ਇਹ ਗੱਲ ਕਹੀ ਹੈ ਮਨਪ੍ਰੀਤ badal ਨੇ। ਤੇ ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਸਮੁੱਚੇ punjabi ਨਸ਼ਾ ਮੁਕਤ ਸਮਾਜ ਸਿਰਜਣ ਦਾ ਸੰਕਲਪ ਲੈਣ। ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਹੈ ਕਿ ਸਰਕਾਰੀ ਕੰਮਕਾਜ ਵਿੱਚ ਪਤੀ ਦੇ ਦਖਲ ਬਾਰੇ ਅਰੁਣਾ ਚੌਧਰੀ ਦੇ ਨਾਲ ਉਹ ਗੱਲ ਕਰਨਗੇ। ਤੇ ਅੱਜ ਦੁਪਹਿਰ 2 ਵਜੇ ਤੋਂ ਸ਼ਾਮ 6:30 ਵਜੇ ਤੱਕ ਸਾਰੇ ਮੈਂਬਰਾਂ ਨੂੰ ਸਹੁੰ ਚੁਕਾਈ ਜਾਏਗੀ, ਜੋ ਵੀ ਸਰਕਾਰ ਦੇ ਖਾਸ ਹੋਣਗੇ। ਸੋ 15ਵੀਂ ਵਿਧਾਨ ਸਭਾ ਅੱਜ ਤੋਂ ਹੀ ਹੋਂਦ ਵਿੱਚ ਆਏਗੀ। ਪਹਿਲਾਂ ਮੁੱਖ ਮੰਤਰੀ, ਫਿਰ ਮੰਤਰੀ, ਮਹਿਲਾ ਮੈਂਬਰ ਤੇ ਬਾਕੀ ਮੈਂਬਰ ਅੱਜ ਸਹੁੰ ਚੁੱਕਣਗੇ। ਤੇ ਅੱਜ ਵਿਧਾਨ ਸਭਾ 'ਚ ਚੁੱਕਿਆ ਜਾਏਗਾ ਸਕੂਲਾਂ ਦੀ ਲੁੱਟ ਦਾ ਮਾਮਲਾ। ਇਹ ਗੱਲ ਕਹੀ ਹੈ ਐਚਐਸ ਫੂਲਕਾ ਨੇ। ਨੌ ਨਿਹਾਲ ਸਿੰਘ ਨੇ ਪੱਟੀ 'ਚ ਹਵਾਲਾਤੀਆਂ ਦੀਆਂ ਸਮੱਸਿਆਵਾਂ ਸੁਣੀਆਂ। ਤੇ ਉਧਰ ਨਸ਼ਿਆਂ ਨਾਲ ਬਦਨਾਮ ਪਿੰਡ ਅੰਨਗੜ੍ਹ 'ਚ ਪੁਲਿਸ ਨੇ ਤਸਕਰਾਂ ਨੂੰ ਭਾਜੜਾਂ ਪਾ ਦਿੱਤੀਆਂ ਨੇ। ਅੰਦਰਲੇ ਪੰਨੇ ਕਹਿੰਦੇ ਨੇ ਕਿ ਚੰਡੀਗੜ੍ਹ ਹਵਾਈ ਅੱਡੇ ਨੂੰ ਸ਼ਹੀਦ ਭਗਤ ਸਿੰਘ ਦਾ ਨਾਂ ਦੇਣ ਬਾਰੇ ਮੰਗ ਜੋ ਹੈ ਪਾਰਲੀਮੈਂਟ ਦੇ ਵਿੱਚ ਉੱਠੀ ਹੈ। ਕਣਕ ਤੇ ਮੁੜ ਦਰਾਮਦ ਡਿਊਟੀ ਲਾਉਣ ਬਾਰੇ ਵਿਚਾਰ ਕਰ ਰਿਹਾ ਹੈ ਕੇਂਦਰ। ਤੇ ਫੌਜ ਮੁਖੀ ਵੱਲੋਂ ਸੈਨਿਕਾਂ ਨੂੰ ਜੰਗ ਲਈ ਤਿਆਰ ਰਹਿਣ ਦਾ ਸੱਦਾ ਦੇ ਦਿੱਤਾ ਗਿਆ। ਦਰਅਸਲ ਫੌਜ ਮੁਖੀ ਜਨਰਲ ਬਿਪਿਨ ਚੰਦਰ ਰਾਵਤ ਨੇ ਕਿਹਾ ਕਿ ਹਥਿਆਰਬੰਦ ਫੌਜਾਂ ਨੂੰ ਦੇਸ਼ ਦੀ ਸਰਹੱਦ ਤੇ ਰਿਵਾਇਤੀ ਜੰਗ ਲਈ ਤਿਆਰ ਰਹਿਣਾ ਚਾਹੀਦਾ ਹੈ। ਤੇ ਉਧਰ ਉਰਜਿਤ ਪਟੇਲ ਨੂੰ 20 ਅਪ੍ਰੈਲ ਨੂੰ ਮੁੜ ਪਾਰਲੀਮਾਨੀ ਕਮੇਟੀ ਜੋ ਹੈ ਉਹ ਤਲਬ ਕਰ ਸਕਦੀ ਹੈ। ਦੂਜੇ ਪਾਸੇ ਬਾਬਰੀ ਮਸਜਿਦ ਦਾ ਜੋ ਫੈਸਲਾ ਹੈ ਉਹ ਹਲੇ ਹੋਰ ਟਲ ਗਿਆ ਹੈ। ਇਸ ਦੀ ਸੁਣਵਾਈ 2 ਹਫ਼ਤੇ ਲਈ ਮੁਲਤਵੀ ਹੋ ਚੁੱਕੀ ਹੈ। punjab ਵਿਧਾਨ ਸਭਾ ਦੇ ਬਜਟ ਸੈਸ਼ਨ ਤੋਂ ਪਹਿਲਾਂ, ਯਾਨੀ ਕਿ ਜੂਨ ਤੋਂ ਪਹਿਲਾਂ, punjab ਦੇ ਮੰਤਰੀ ਮੰਡਲ 'ਚ ਵਿਸਤਾਰ ਹੋ ਸਕਦਾ ਹੈ। ਤੇ ਉਧਰ ਕੈਪਟਨ ਸਰਕਾਰ ਸੰਸਦੀ ਸਕੱਤਰਾਂ ਦੀ ਨਿਯੁਕਤੀ ਬਾਰੇ ਹੁਣ ਕਾਨੂੰਨ ਲਿਆਵੇਗੀ। Congress ਸਰਕਾਰ ਕਿਸਾਨਾਂ ਦੇ ਕਰਜ਼ੇ ਮਾਫ ਕਰਨ ਦੇ ਵਾਅਦੇ ਤੋਂ ਭੱਜ ਰਹੀ ਹੈ, ਇਹ ਕਹਿਣਾ ਹੈ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ badal ਦਾ। ਤੇ ਹੁਣ ਰੁਖ ਕਰਦੇ ਹਾਂ ਪੰਥਕ ਸੁਰਖੀਆਂ ਵੱਲ। ਪ੍ਰੋਫੈਸਰ ਦਰਸ਼ਨ ਸਿੰਘ ਖਾਲਸਾ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਕੁਝ ਜ਼ਰੂਰੀ ਜ਼ਿੰਮੇਵਾਰੀ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ।
ਦਰਅਸਲ ਇਕੱਲੀ ਵਧਾਈ ਨਹੀਂ ਦਿੱਤੀ, ਬਲਕਿ ਕੁਝ ਜ਼ਰੂਰੀ ਜ਼ਿੰਮੇਵਾਰੀ ਵੀ ਯਾਦ ਕਰਾਉਣੀ ਦੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਕਿ punjab ਦੀ ਨਵੀਂ ਸਰਕਾਰ 'ਚ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਕੈਪਟਨ ਅਮਰਿੰਦਰ ਸਿੰਘ ਉਕਤ ਜ਼ਿੰਮੇਵਾਰੀ ਨੂੰ ਪਹਿਲ ਦੇ ਆਧਾਰ ਤੇ ਹੱਥ ਪਾ ਕੇ ਇਨਸਾਫ ਦੇ ਫੈਸਲੇ ਤੱਕ ਲਿਜਾਣ ਤਾਂ ਉਹਨਾਂ ਦੀ ਸਰਕਾਰ ਵਧਾਈ ਦੀ ਪਾਤਰ ਹੋਏਗੀ। ਤੇ ਉਧਰ ਆਸਟ੍ਰੇਲੀਆ ਦੇ ਸਕੂਲਾਂ 'ਚ ਹੁਣ ਬੱਚੇ ਪੜ੍ਹਨਗੇ ਸਿੱਖ ਇਤਿਹਾਸ। ਸੋ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਨਾਮੀ ਸੰਸਥਾ ਨੇ ਦੱਸਿਆ ਕਿ ਉਹਨਾਂ ਦੀਆਂ ਕੋਸ਼ਿਸ਼ਾਂ ਦੇ ਸਦਕਾ ਇਸ ਸਾਲ ਤੋਂ ਪੰਜਵੀਂ, ਛੇਵੀਂ ਤੇ ਨੌਵੀਂ ਜਮਾਤ ਦੇ ਬੱਚਿਆਂ ਨੂੰ ਇਹ ਸਿਲੇਬਸ ਜੋ ਹੈ ਪੜ੍ਹਾਇਆ ਜਾਏਗਾ। ਤੇ ਉਧਰ ਕੈਨੇਡਾ ਦੇ ਗੁਰਦੁਆਰੇ ਨੇ ਵਿਸਾਖੀ ਸਮਾਗਮਾਂ ਲਈ ਸਮਲਿੰਗੀ ਜਥੇਬੰਦੀਆਂ ਨੂੰ ਵੀ ਸੱਦਾ ਦਿੱਤਾ ਹੈ। ਤੇ ਉਧਰ ਹਰਿਆਣੇ ਦੀ ਵੱਖਰੀ ਕਮੇਟੀ ਦਾ ਮਸਲਾ ਹੱਲ ਕਰਨ ਲਈ ਅਕਾਲ ਤਖਤ ਆਪਣਾ ਬਣਦਾ ਫਰਜ਼ ਨਿਭਾਵੇ, ਇਹ ਮੰਗ ਕੀਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦੀਦਾਰ ਸਿੰਘ ਨਲਵੀ ਨੇ। ਤੇ ਉਧਰ ਹਲਕਾ ਨਾਭਾ ਦੇ ਪਿੰਡ ਗੁਰਦਿੱਤਪੁਰਾ 'ਚ ਪਿਛਲੇ 17 ਦਿਨਾਂ ਤੋਂ ਅਰਦਾਸ ਤੋਂ ਬਾਅਦ ਪਿੰਡ ਦੇ ਗੁਰੂ ਘਰ 'ਚ ਹੀ ਭੁੱਖ ਹੜਤਾਲ ਤੇ ਬੈਠੇ ਭਾਈ ਹਰਨੇਕ ਸਿੰਘ ਦੀ ਭੁੱਖ ਹੜਤਾਲ ਜਾਰੀ ਹੈ। ਤੇ ਉਧਰ ਨਾਟਕ ਮਹਾਰਾਜਾ ਰਣਜੀਤ ਸਿੰਘ ਦੇ ਪ੍ਰੋਡਿਊਸਰ ਤੇ ਨਿਰਮਾਤਾ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਹੈ ਸਿੱਖ ਚੇਤਨਾ ਮੰਚ ਨੇ ਤੇ ਸਿੱਖ ਮਰਿਆਦਾ ਭੰਗ ਕਰਨ ਦੇ ਖਿਲਾਫ ਇਸ ਦੀ ਸ਼ਿਕਾਇਤ ਵੀ ਕੀਤੀ ਹੈ। ਤੇ ਦੂਜੇ ਪਾਸੇ ਭਾਰਤੀ ਮੂਲ ਦੇ ਇੱਕ ਸੀਨੀਅਰ ਅਮਰੀਕੀ ਡੈਮੋਕ੍ਰੈਟਿਕ ਪਾਰਲੀਮੈਂਟ ਮੈਂਬਰ ਐਮੀ ਬੇਰਾ ਨੇ ਉਮੀਦ ਜ਼ਾਹਰ ਕੀਤੀ ਹੈ ਕਿ ਟਰੰਪ ਪ੍ਰਸ਼ਾਸਨ 'ਚ ਭਾਰਤੀ ਅਮਰੀਕਾ ਵਿਚਾਲੇ ਦੋ ਪੱਖੀ ਸਬੰਧ ਹੋਰ ਮਜ਼ਬੂਤ ਹੋ ਸਕਦੇ ਨੇ। ਤੇ ਉਧਰ ਹੀ 10ਵੀਂ ਸ਼੍ਰੇਣੀ ਦੇ ਹਿੰਦੀ ਵਿਸ਼ੇ ਦੇ ਪੇਪਰ ਲੀਕ ਹੋਣ ਦੀ ਜੋ ਗੱਲ ਆਈ ਸੀ, ਉਸ ਮਾਮਲੇ ਦੇ ਵਿੱਚ ਜ਼ਿੰਮੇਵਾਰ ਅਧਿਆਪਕ ਦੀ ਪਛਾਣ ਕਰ ਲਈ ਗਈ ਹੈ। ਸੋ Rozana Spokesman ਦੀਆਂ ਇਹ ਸੁਰਖੀਆਂ ਸਨ ਅੱਜ ਦੀਆਂ। ਹੁਣ ਹਰਜੋਤ ਕੌਰ ਨੂੰ ਇਜਾਜ਼ਤ ਦਿਓ, ਫਿਰ ਮਿਲਾਂਗੇ ਸਪੋਕਸਮੈਨ ਸੁਰਖ਼ੀਆਂ ਪ੍ਰੋਗਰਾਮ ਦੇ ਵਿੱਚ। ਤੁਸੀਂ ਦੇਖਦੇ ਰਹੋ ਸਪੋਕਸਮੈਨ ਟੀਵੀ।